ਜਦੋਂ ਅਸੀਂ ਸਮਾਜ ਦੀ ਕਿਸੇ ਬੁਰਾਈ ਨੂੰ ਲੈ ਕੇ ਕੁਝ ਲਿਖਦੇ ਬੋਲਦੇ ਹਾਂ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੁੰਦਾ ਕਿ ਉਹ ਸਮੱਸਿਆ ਸਮਾਜ ਦੇ ਵਿੱਚ ਹੈ। ਪਰ ਇਹਦੇ ਨਾਲ ਹੀ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਉਸ ਸਮੱਸਿਆ ਨੂੰ ਜਾਣੇ ਅਣਜਾਣੇ ਪੈਦਾ ਕਰਨ ਵਾਲਾ, ਉਹਦਾ ਪਾਲਣ ਪੋਸ਼ਣ ਕਰਨ ਵਾਲਾ ਅਤੇ ਉਹਦੇ ਚੁਫੇਰੇ ਨਿਧੜਕ ਪਹਿਰਾ ਦੇਣ ਵਾਲਾ ਵੀ ਸਮਾਜ ਦਾ ਇੱਕ ਹਿੱਸਾ ਹੁੰਦਾ ਹੈ। ਅਤੇ ਇਸ ਤੋਂ ਅੱਗੇ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਕੁਝ ਲਿਖਣ ਬੋਲਣ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਲੱਗਣੀ ਹੈ, ਉਹ ਸਾਡੇ ਵਿਰੁੱਧ ਵੀ ਖੜ੍ਹੇ ਹੋਣਗੇ ਅਤੇ ਸਾਡੀ ਬੇਇੱਜ਼ਤੀ ਕਰਦੇ ਹੋਏ ਉਹ ਕਿਸੇ ਵੀ ਹੱਦ ਤੱਕ ਜਾਣਗੇ। ਸੋ ਕੁਝ ਵੀ ਲਿਖਦੇ ਬੋਲਦਿਆਂ ਇਹ ਕਹਿਣਾ ਕਿ ਮਾਫ਼ ਕਰਨਾ, ਫਲਾਣੀ ਗੱਲ ਐਂ ਨਹੀਂ ਐਂ ਹੈ, ਜਾਂ ਇਹ ਕਹਿਣਾ ਕਿ ਜੇਕਰ ਮੇਰੇ ਸ਼ਬਦਾਂ ਨਾਲ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਤਾਂ ਮੈਂ ਮਾਫ਼ੀ ਚਾਹੁੰਦਾ, ਆਪਣੇ ਸ਼ਬਦ ਵਾਪਸ ਲੈਂਦਾ ਵਗੈਰਾ ਵਗੈਰਾ। ਇੱਥੇ ਮਾਫ਼ੀ ਮੰਗਣਾ ਮੂਰਖਤਾ ਹੈ। ਇਹ ਸਿਰਫ ਠੱਗਾਂ ਨੂੰ ਸ਼ੋਭਦਾ ਹੈ। ਭਮੱਤਰੇ ਹੋਏ ਬੰਦੇ ਦੀ ਚਾਲ ਭਰੋਸੇਯੋਗ ਨਹੀਂ ਹੁੰਦੀ, ਉਹ ਕਿਤੇ ਵੀ ਠੋਕਰ ਖਾ ਸਕਦਾ ਹੈ। ਸੋ ਆਪਣੀ ਕਹਿਣੀ ਕਰਨੀ ਦੀ ਜ਼ਿੰਮੇਵਾਰੀ ਉਠਾਉਣਾ ਸਿੱਖੀਏ।